ਚੋਬਰਾਂ ਦੇ ਪਿੰਡੇ ਵੇਖੋ ਲਿਸ਼ਕਦੇ ਤੇ ਜੁੱਸੇ ਵੀ ਬਾ ਕਮਾਲ ਆ ਸਾਰਿਆਂ ਦੇ। ਸਿਰੇ ਤੋਂ ਸਿਰੇ ਹੀ ਆ ਝੋਟੇ, ਜੱਜਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਹੁਣ ਕਿਹੜੇ ਨੂੰ ਫਸਟ ਸੈਕਿੰਡ ਕੱਢੀਏ, ਕਿਉਂਕਿ ਇੱਕ ਦੂਜੇ ਤੋਂ ਉੱਤੇ ਹੀ ਆ ਸਾਰੇ। ਖੁਰਾਕ ਬੰਦੇ ਨੂੰ ਖੜਨ ਨਹੀਂ ਦਿੰਦੀ, ਉਹ ਜਾ ਕੇ ਪੰਗਾ ਲੈ ਲੈਂਦਾ ਕਿਸੇ ਨਾਲ, ਤੇ ਇਹਨਾਂ ਨੇ ਕਿੱਥੇ ਖੜਨਾ, ਖੜਦੇ ਨਹੀਂ ਹੁਣ। ਆਹ ਝੋਟਾ ਜਿਹੜਾ ਮੂਹਰੇ ਜਾਂਦਾ ਨਾ ਬਾਈ ਪੱਗ ਵਾਲਾ ਲਈ ਜਾਂਦਾ, ਇਹਦੇ ਵੀ ਫੁੱਲ ਚਰਚੇ ਰਹੇ ਆ ਪਿਛਲੀ ਵਾਰ, ਕਿਉਂਕਿ ਪਿਛਲੀ ਵਾਰੀ ਇੱਥੋਂ ਸੈਕਿੰਡ ਸੀਗਾ ਇਹ, ਤੇ ਐਰਕੀ ਵੀ ਪੋਜੀਸ਼ਨ ਇਹਦੀ ਕੋਈ ਪੱਕੀ ਆ, ਤੇ ਬਾਕੀ ਦੇਖਦੇ ਆ ਕੀ ਬਣਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ B F A ਪਸ਼ੂ ਮੇਲਾ ਜੋ ਧਨੌਲਾ ਦੀ ਪਸ਼ੂ ਮੰਡੀ ਦੇ ਵਿੱਚ ਹੋ ਰਿਹਾ, ਜ਼ਿਲ੍ਹਾ ਬਰਨਾਲਾ ਪੈਂਦਾ ਧਨੌਲੇ ਨੂੰ। ਤੇ ਇੱਥੇ ਬਹੁਤ ਸਾਰੇ ਮੁਕਾਬਲੇ ਕਾਫੀ ਦਿਨਾਂ ਤੋਂ ਚੱਲ ਰਹੇ ਆ। ਅੱਜ ਆਪਾਂ ਰਿੰਗ ਦੇ ਵਿੱਚ ਖੜੇ ਆ। ਇੱਥੇ ਅਡਲਟ ਬੁੱਲ ਨੀਲੀ ਰਾਵੀ ਉਹਦਾ ਮੁਕਾਬਲਾ ਵਾ ਇਸ ਰਿੰਗ ਦੇ ਵਿੱਚ, ਤੇ ਬੁੱਲ ਆ ਚੁੱਕੇ ਆ। ਬੜੇ ਸੋਹਣੇ ਸੋਹਣੇ ਝੋਟੇ ਜਿਹੜੇ ਸਾਂਭੇ ਆ ਕਿਸਾਨ ਵੀਰਾਂ ਨੇ ਤੇ ਉਹ ਲੈ ਕੇ ਆਏ ਆ ਆਪੋ ਆਪਣੇ। ਵੇਖੋ ਕਿਆ ਨਜ਼ਾਰਾ। ਤੇ ਇਹ ਸਾਰੇ ਤੁਹਾਨੂੰ ਨਾਲੇ ਤਾਂ ਮੁਕਾਬਲਾ ਦਿਖਾਉਂਦੇ ਆ, ਨਾਲੇ ਇਹਦੇ ਪ੍ਰਤੀ ਜਿਹੜੀ ਵੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਆਜੋ ਆਪਾਂ ਦੇਖੀਏ ਵੀ ਮੁਕਾਬਲੇ ਦੇ ਵਿੱਚ ਕਿਹੜਾ ਬੁੱਲ ਜਿਹੜਾ ਉਹ ਫਸਟ ਆਉਂਦਾ, ਸੈਕੰਡ, ਥਰਡ, ਸਾਰੇ ਦਿਖਾਵਾਂਗੇ। ਆਜੋ ਦੇਖਦੇ ਆ।
ਗਿਆਰਾਂ ਬਾਰਾਂ ਦੇ ਕਰੀਬ ਤਕਰੀਬਨ ਜਿਹੜੇ ਹੈਗੇ ਆ ਝੋਟੇ ਨੀਲੀ ਰਾਵੀ ਅਡਲਟ ਬੁੱਲ, ਉਹਨਾਂ ਨੇ ਹਿੱਸਾ ਲਿਆ ਮੁਕਾਬਲੇ ਦੇ ਵਿੱਚ। ਜੱਜ ਸਾਹਿਬਾਨਾਂ ਨੇ ਵੀ ਆਪਦੀ ਨਿਰਖ ਕਰਨੀ ਸ਼ੁਰੂ ਕਰਤੀ ਆ, ਉਹ ਵੀ ਇਕੱਲੇ ਇਕੱਲੇ ਨੂੰ ਚੈੱਕ ਕਰੀ ਜਾਂਦੇ ਆ। ਸਾਰੇ ਸੋਹਣੇ ਤੋਂ ਸੋਹਣੇ ਹੀ ਆ, ਦੇਖਦੇ ਆ ਜੋ ਕੀ ਬਣਦਾ।
B F A ਪਸ਼ੂ ਮੇਲਾ ਦੋ ਹਜ਼ਾਰ ਚੌਵੀ ਜੋ ਧਨੌਲਾ ਮੰਡੀ ਜ਼ਿਲ੍ਹਾ ਬਰਨਾਲਾ ਦੇ ਵਿੱਚ ਚੱਲ ਰਿਹਾ। ਇੱਥੇ ਜਿਹੜੇ ਅਡਲਟ ਬੁੱਲ ਆ ਨੀਲੀ ਰਾਵੀ ਉਹਨਾਂ ਦਾ ਮੁਕਾਬਲਾ ਚੱਲ ਰਿਹਾ। ਸਾਰੇ ਬੁੱਲ ਜਿਹੜੇ ਉਹ ਲਾਈਨ ਅਪ ਕੀਤੇ ਹੋਏ ਆ।
ਮੈਂ ਚੱਲਦਾ ਨਹੀਂ ਤਰਫ।
ਜੱਜ ਸਾਹਿਬਾਨ ਉਹਨਾਂ ਦੀਆਂ ਖੂਬੀਆਂ ਚੈੱਕ ਕਰ ਰਹੇ ਆ, ਕਿਹੜਾ ਬੁੱਲ ਪਹਿਲੇ ਨੰਬਰ ਤੇ ਆਉਂਦਾ ਵਾ। ਇਹਦੇ 'ਚ ਧਿਆਨ ਆਲਾ ਦੁਆਲਾ ਵੀ ਬਿਲਕੁਲ ਭਰਿਆ ਪਿਆ। ਵੇਖੋ ਕਿੰਨੇ ਦਰਸ਼ਕ ਵੀਰ ਜਿਹੜੇ ਪਸ਼ੂ ਪ੍ਰੇਮੀ ਆ ਉਹ ਇੱਥੇ ਪਹੁੰਚੇ ਹੋਏ ਆ ਵੇਖਣ ਵਾਸਤੇ ਵੀ ਕਿਹੜਾ ਬੁੱਲ ਜਿਹੜਾ ਉਹ ਪਹਿਲੇ ਨੰਬਰ ਤੇ ਆਉਂਦਾ।
ਹੁਣ ਬਈ ਇੱਧਰ ਨੂੰ ਲੈ ਕੇ ਚੱਲੋ, ਜੱਜ ਸਾਹਿਬਾਂ ਆਵਾਜ਼ ਮਾਰਦੇ ਆ ਦੁਬਾਰੇ। ਨਿਗਾਹ ਰੱਖੋ ਮਾੜੀ ਜਿਹੀ ਜੱਜਾਂ ਦੇ ਵਿੱਚ ਵੀ ਤੁਹਾਨੂੰ ਕਿੱਧਰ ਨੂੰ ਕਹਿੰਦੇ ਆ, ਉੱਧਰ ਤੋਰੀ ਚੱਲੋ।
ਬਹੁਤ ਜ਼ਿਆਦਾ ਰਿੰਗ ਦਾ ਆਲਾ ਦੁਆਲਾ ਭਰਿਆ ਹੋਇਆ, ਬਹੁਤ ਜ਼ਿਆਦਾ ਦਰਸ਼ਕ ਦੇਖਣ ਵਾਸਤੇ ਆਏ ਹੋਏ ਆ, ਕਿਉਂਕਿ ਹਰੇਕ ਜਿਹੜਾ ਕੋਈ ਪਸ਼ੂ ਰੱਖਦਾ ਉਹਨੂੰ ਚਾਅ ਹੁੰਦਾ ਵੀ ਜਾ ਕੇ ਵੇਖਾਂ। ਇਹਦੇ ਨਾਲ ਉਤਸ਼ਾਹ ਵੀ ਵੱਧਦਾ, ਚਾਰ ਦਿਨ ਪੱਠੇ ਪਾਉਣ ਨੂੰ ਵੀ ਚੱਜ ਨਾਲ ਜੀਅ ਕਰਦਾ। ਜਦੋਂ ਬੰਦਾ ਘਰੇ ਜਾਂਦਾ ਤੇ ਮਨ ਨੂੰ ਐਂ ਹੁੰਦਾ ਵੀ ਮੈਂ ਵੀ ਸਾਂਭ ਕੇ ਅਗਲੀ ਵਾਰੀ ਇਸ ਮੇਲੇ ਦਾ ਹਿੱਸਾ ਬਣਾ।
ਪਿੰਡੇ ਲਿਸ਼ਕਾਂ ਮਾਰਦੇ ਚੋਬਰਾਂ ਦੇ, ਬੜੇ ਹੀ ਸੋਹਣੇ ਸਾਹਨ ਆਏ ਹੋਏ ਆ।
ਜੱਜ ਸਾਹਿਬਾਨ ਚੈੱਕ ਕਰ ਰਹੇ ਆ, ਨਾਲ ਦੀ ਨਾਲ ਸਾਰੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਚਾਰ ਦੰਦ ਮੋਹਰਾ ਕੱਟੇ, ਜਿਨ੍ਹਾਂ ਵੀਰਾਂ ਦੇ ਨਾਮ ਬੋਲੇ ਨੇ ਜੀ, ਜਲਦੀ ਸਟੇਜ ਤੇ ਪਹੁੰਚਣ ਜੀ।
ਸਾਰੇ ਜਿਹੜੇ ਝੋਟੇ ਉਹ ਲਾਈਨ ਅਪ ਕੀਤੇ ਹੋਏ ਆ, ਜੱਜ ਸਾਹਿਬਾਨ ਗੇੜੇ ਕੱਢ ਰਹੇ ਆ ਸਾਰਿਆਂ ਦੇ ਵਿੱਚ, ਸਾਰਿਆਂ ਨੂੰ ਵਾਰ-ਵਾਰ ਚੈੱਕ ਕੀਤਾ ਜਾ ਰਿਹਾ ਅੱਗਿਓਂ ਪਿੱਛੋਂ ਹੋ ਕੇ, ਕਿਉਂਕਿ ਬਹੁਤ ਬਰੀਕੀਆਂ ਵੇਖੀਆਂ ਜਾ ਰਹੀਆਂ, ਕਿਉਂਕਿ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ ਕਿਸਾਨ ਵੀਰਾਂ ਨੇ, ਇਹਨਾਂ ਨੂੰ ਸਾਂਭਿਆ ਭਰਾਵਾਂ ਨੇ ਇੰਨੀ ਮਿਹਨਤ ਕਰਕੇ, ਤੇ ਜੇ ਕਿਸੇ ਨਾਲ ਧੱਕਾ ਹੋ ਜੇ ਫਿਰ ਉਹ ਵੀ ਗੱਲ ਸਹੀ ਨਹੀਂ ਲੱਗਦੀ ਹੈ ਨਾ। ਇਸ ਕਰਕੇ ਕੱਲੀ ਕੱਲੀ ਬਰੀਕੀ, ਮਾਰਕਿੰਗ, ਬਾਡੀ ਸਟਰਕਚਰ, ਇਹਨਾਂ ਦੇ ਸਿੰਗ, ਕੱਦ ਕਾਠ, ਤੋਰਾ, ਖੜਨੀ, ਸਾਰਾ ਕੁਛ ਚੈੱਕ ਕਰਕੇ ਜੱਜ ਸਾਹਿਬਾਨ ਨਾਲ ਦੀ ਨਾਲ ਲਿਖੀ ਜਾ ਰਹੇ ਆ। ਤੇ ਇੰਨੇ ਝੋਟਿਆਂ ਦੇ ਵਿੱਚੋਂ ਵੇਖਦੇ ਆ ਵੀ ਹੁਣ ਫਸਟ ਕਿਹੜਾ ਆਉਂਦਾ। ਕੱਦ ਕਾਠ 'ਚ ਵੀ ਕਈ ਝੋਟੇ ਬਹੁਤ ਉੱਚੇ ਆ, ਕਈਆਂ ਦਾ ਤੋਰਾ ਸੋਹਣਾ, ਕਈਆਂ ਦਾ ਜੁੱਸਾ ਚੰਗਾ। ਹਰੇਕ ਚੀਜ਼ ਨੂੰ ਦੇਖ ਕੇ ਹੀ ਇਹ ਸਾਰਾ ਜੋ ਰਿਜ਼ਲਟ ਆ ਉਹ ਜੱਜ ਸਾਹਿਬਾਨਾਂ ਨੇ ਕੱਢਣਾ ਵਾ। ਤੇ ਹੁਣ ਜੱਜ ਸਾਹਿਬਾਨ ਗੇੜਾ ਦੇ ਰਹੇ ਆ ਵਿੱਚ, ਸਾਰੇ ਝੋਟਿਆਂ ਨੂੰ ਚੈੱਕ ਕੀਤਾ ਜਾ ਰਿਹਾ, ਦੇਖਿਆ ਜਾ ਰਿਹਾ। ਤੇ ਹੁਣ ਦੇਖਦੇ ਆ ਵੀ ਕਿਹੜਾ ਕਰਮਾਂ ਵਾਲਾ ਵੀਰ ਆ ਜਿਹੜਾ ਇੱਥੋਂ ਪਹਿਲਾ ਇਨਾਮ ਲੈ ਕੇ ਨੀਲੀ ਰਾਵੀ ਝੋਟਿਆਂ ਦੇ ਵਿੱਚੋਂ ਲੈ ਕੇ ਜਾਊਗਾ।
ਆ ਗਿਆਰਾਂ ਅਠਵੰਜਾ ਨੰਬਰ ਜੀ ਦੇਖੋ, ਕੈ ਨੰਬਰ ਆ ਜੀ?
ਨੀਲੀ ਰਾਵੀ ਅਡਲਟ ਬੁੱਲ ਮੁਕਾਬਲਾ ਜੋ ਹੋ ਰਿਹਾ ਉਸ ਵਿੱਚ ਦੇਖਦੇ ਹਾਂ ਕਿ ਧਨੌਲਾ ਦੀ ਪਸ਼ੂ ਮੰਡੀ ਦੇ ਵਿੱਚੋਂ ਕਿਹੜੇ ਦੇ ਝੋਲੀ 'ਚ ਪਹਿਲਾ ਇਨਾਮ ਪੈਂਦਾ ਤੇ ਕਿਹੜੇ ਦੇ ਦੂਜਾ ਤੇ ਕਿਹੜੇ ਦੇ ਤੀਜਾ, ਕਿਹੜੇ ਕਿਹੜੇ ਝੋਟੇ ਤੇ ਕਿਹੜੇ ਕਿਹੜੇ ਨੰਬਰ ਤੇ ਆਉਂਦੇ ਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਆਹ ਵੇਖੋ ਹੁਣ ਤੋਰਾ ਚੈੱਕ ਕੀਤਾ ਜਾ ਰਿਹਾ, ਕੱਲਾ ਕੱਲਾ ਝੋਟਾ ਹੁਣ ਤੋਰ ਕੇ ਦੇਖਿਆ ਜਾ ਰਿਹਾ ਹੈ। ਜੱਜ ਸਾਹਿਬਾਨ ਆਪਦੇ ਢੰਗ ਤਰੀਕੇ ਨਾਲ ਸਾਰਾ ਕੁਝ ਦੇਖ ਰਹੇ ਆ। ਹੁਣ ਸਾਰੇ ਝੋਟਿਆਂ ਨੂੰ ਤੋਰਨ ਵਾਸਤੇ ਜੱਜਾਂ ਨੇ ਕਿਹਾ ਵਾ, ਜਿਹੜਾ ਜਿਹੜਾ ਝੋਟਾ ਉਹਨਾਂ ਨੂੰ ਕੁਛ ਦੂਜਿਆਂ ਨਾਲੋਂ ਲੱਗਦਾ ਵੀ ਇਹਦੇ 'ਚ ਗੁਣ ਹੈਗੇ ਆ ਪਹਿਲੇ ਨੰਬਰ 'ਤੇ ਆਉਣ ਵਾਲੇ ਜਾਂ ਦੂਜੇ ਨੰਬਰ 'ਤੇ ਆਉਣ ਵਾਲੇ, ਉਹਦੇ ਵਾਸਤੇ ਉਹਨਾਂ ਨੂੰ ਤੋਰ ਕੇ ਦੇਖਿਆ ਜਾ ਰਿਹਾ। ਹੁਣ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ ਵਾ, ਕਿਹਦੀ ਝੋਲੀ 'ਚ ਪਹਿਲਾ ਇਨਾਮ ਪੈਂਦਾ ਤੇ ਕਿਹਦੀ 'ਚ ਦੂਜਾ। ਇਹ ਸਾਂਭ ਸੰਭਾਲ ਕੀਤੀ ਚੰਗੀ ਨਸਲ ਤੇ ਸਾਂਭ ਸੰਭਾਲ, ਇਹ ਦੋਵਾਂ ਚੀਜ਼ਾਂ ਨੇ ਜਿਹੜਾ ਇੱਥੋਂ ਵੀਰਾਂ ਨੂੰ ਜਿਤਾਉਣਾ ਵਾ।
ਝੋਟੇ ਦੇਖੋ ਕਿੰਨੇ ਸੋਹਣੇ ਸੋਹਣੇ ਆ, ਭੁੱਖ ਲਹਿੰਦੀ ਵੇਖ ਕੇ। ਜਿਹੜਾ ਕੋਈ ਮੇਰੇ ਵਰਗਾ ਘਰੇ ਉਹੋ ਜੀ ਭਾਵੇਂ ਕੋਈ ਕਟੜੂ ਵਛੜੂ ਬੰਨੀ ਬੈਠਾ, ਪਰ ਇੱਥੇ ਜਦੋਂ ਆਉਂਦਾ ਨਾ ਫਿਰ ਤਾਂ ਐਂ ਜੀ ਕਰਦਾ ਵੀ ਮੈਂ ਵੀ ਕੋਈ ਚੰਗਾ ਜਾਨਵਰ ਰੱਖਿਆ ਹੋਵੇ। ਜਦੋਂ ਲੈ ਕੇ ਆਉਂਦੇ ਆ ਜਾਨਵਰ ਇੱਥੇ ਕਿਸਾਨ ਵੀਰ, ਤਾਂ ਵੇਖ ਕੇ ਭੁੱਖ ਲਹਿੰਦੀ ਆ। ਪਾਸਿਆਂ ਵਾਲੇ ਭਾਵੇਂ ਕੋਈ ਧੁੱਪੇ ਖੜਾ, ਭਾਵੇਂ ਕੋਈ ਛਾਵੇਂ ਖੜਾ, ਤੇ ਪਰ ਨਿਗਾਹ ਰਿੰਗ ਦੇ ਵਿੱਚ ਹੀ ਆ ਸਾਰਿਆਂ ਦੀ, ਕਿਉਂਕਿ ਹਰ ਕੋਈ ਕਿਸਾਨ ਵੀਰ ਜਿਹੜਾ ਮੰਨ ਲਓ ਜਾਨਵਰਾਂ ਨੂੰ ਪਿਆਰ ਕਰਦਾ, ਉਹਦਾ ਮੱਲੋ ਮੱਲੀ ਚਿੱਤ ਕਰਦਾ ਵੀ ਮੈਂ ਇੱਥੇ ਪਹੁੰਚਾਂ। ਤੇ ਕਿਸੇ ਵੀ ਰਿੰਗ ਦੇ ਵਿੱਚ ਸ਼ਾਇਦ ਇੰਨਾ ਕੱਟੀਆਂ ਵਾਲੀ ਰਿੰਗ ਆ ਜਾਂ ਕੋਈ ਹੋਰ ਆ ਨਾ, ਛੋਟੇ ਜਾਨਵਰਾਂ ਵਾਲੀਆਂ ਰਿੰਗਾਂ ਸੀਗੀਆਂ। ਪਰਲੀ ਦੋ ਰਿੰਗਾਂ, ਮੈਂ ਇੱਕ ਪਰਲੇ ਪਾਸੇ ਮੋਹਰਾ ਦੀ ਤੇ ਇੱਧਰ ਨੀਲੀ ਰਾਵੀ ਦੇ ਮੁਕਾਬਲੇ ਚੱਲ ਰਹੇ ਸੀਗੇ, ਪਰ ਇੰਨਾ ਇਕੱਠ ਨਹੀਂ ਸੀਗਾ। ਪਰ ਜਦੋਂ ਆ ਬੁੱਲ ਵਿੱਚ ਆਏ ਆ ਤਾਂ ਹੁਣ ਤੁਸੀਂ ਆਪ ਦੇਖ ਲਓ ਵੀ ਆਲਾ ਦੁਆਲਾ ਐਨ ਭਰਿਆ ਖੜਾ, ਜਿਵੇਂ ਕਬੱਡੀ ਚੱਲਦੀ ਹੁੰਦੀ ਆ।
ਚਾਰ ਦੰਦ ਮੋਹਰਾ ਕੱਟੇ ਜੀ।
ਬਹੁਤ ਜ਼ਿਆਦਾ ਹਰੇਕ ਦੇ ਮਨ 'ਚ ਇੱਥੇ ਆ ਕੇ ਉਤਸ਼ਾਹ ਪੈਦਾ ਹੁੰਦਾ ਵੀ ਮੈਂ ਵੀ ਕੋਈ ਚੰਗੀ ਨਸਲ ਦਾ ਜਾਨਵਰ ਰੱਖਾਂ, ਕਿਉਂਕਿ ਸਾਂਭੀ ਦਾ ਆਪਾਂ ਜਾਂਦੇ ਆ, ਪੱਠੇ ਪਾਈ ਜਾਂਦੇ ਆ, ਸੰਭਾਲ ਕਰੀ ਜਾਂਦੇ, ਸਾਰਾ ਕੁਝ ਕਰੀ ਜਾਂਦੇ ਆ, ਪਰ ਜੇਕਰ ਕੁਆਲਿਟੀ ਚੰਗੀ ਆ ਆਪਣੇ ਜਾਨਵਰ ਦੀ ਤਾਂ ਫਿਰ ਕੁਝ ਜ਼ਿਆਦਾ ਸਵਾਦ ਆਉਂਦਾ ਸਾਂਭਣ ਦਾ।
ਜਗਪ੍ਰੀਤ ਸਿੰਘ ਸਾਨਾ ਗਗਨਦੀਪ ਸਿੰਘ ਜੀ, ਗਿਆਨ ਸਿੰਘ ਸਾਨਾ ਮਿੱਠੂ ਸਿੰਘ, ਹਰਦੀਪ ਸਿੰਘ ਸਾਨਾ ਮੁਖਤਿਆਰ ਸਿੰਘ ਜਲਦੀ ਪਹੁੰਚੋ ਵੀਰੇ ਸਟੇਜ ਤੇ। ਮੋਹਰਾ ਕੱਟੇ ਚਾਰ ਦੰਦ, ਮੋਹਰਾ ਕੱਟੇ ਚਾਰ ਦੰਦ, ਜੋ ਵੀ ਰਹਿੰਦੇ ਨੇ ਜਲਦੀ ਆ ਕੇ ਸਰਟੀਫਿਕੇਟ ਲੈ ਕੇ ਜਾਓ ਜੀ।
ਜਦੋਂ ਜੋਸ਼ ਜਿਹਾ ਆਉਂਦਾ
ਕਿਉਂਕਿ ਹੁਣ
ਜਗਪ੍ਰੀਤ
ਬੋਲਣ ਦਾ, ਉਦੋਂ ਬੰਦ ਹੋ ਜਾਂਦਾ ਏ।
ਇੱਥੋਂ ਜਿਹੜਾ ਕਿਸਾਨ ਭਾਵੇਂ ਕੋਈ ਦੂਜੇ ਤੀਜੇ ਨੰਬਰ ਤੇ,
ਇੱਕ ਕਰ ਦਿੰਦੇ।
ਹਾਂ, ਕੋਈ ਚੱਕਰ ਹੈਗਾ।
ਪੰਜਵੇਂ, ਸੱਤਵੇਂ, ਦਸਵੇਂ, ਜਿੰਨਵੇਂ ਵੀ ਨੰਬਰ ਤੇ, ਕਿਸੇ ਮਗਰਲੇ ਨੰਬਰ ਤੇ ਵੀ ਆਊਗਾ, ਤਾਂ ਗਾਂਹ ਨੂੰ ਉਹ ਕੋਸ਼ਿਸ਼ ਕਰੂਗਾ ਵੀ ਮੈਂ ਚੰਗੀ ਕੁਆਲਿਟੀ ਰੱਖਾਂ ਤੇ ਸਾਂਭ ਵੀ ਹੋਰ ਵੱਧ ਕੇ ਕਰਾਂ ਤਾਂ ਕਿ ਮੈਂ ਦਸਵੇਂ ਨੰਬਰ ਤੋਂ ਪਹਿਲੇ ਤੱਕ ਪਹੁੰਚ ਸਕਾਂ।
ਜਾਂ ਤਾਂ ਸਰਬਜੀਤ ਦੀ ਬੈਕ ਬਦਲ ਦਿਓ ਤੇ ਫੈਸਲੇ ਬਦਲ ਦਿਓ। ਸਾਂਭੜ ਮਾਰ।
ਤੇ ਇਸ ਕਰਕੇ ਜਦੋਂ ਇੱਥੇ ਆਉਣੇ ਆ ਨਾ, ਆਪਣਾ ਉਤਸ਼ਾਹ ਬਹੁਤ ਵੱਧਦਾ। ਜਿਹੜਾ ਵੀ ਕੋਈ ਪਸ਼ੂ ਰੱਖਣ ਦਾ ਪ੍ਰੇਮੀ ਆ, ਪਸ਼ੂਆਂ ਦਾ ਜਾਨਵਰ ਰੱਖਦਾ ਚੰਗੇ ਤੋਂ ਚੰਗੇ, ਤੇ ਉਹ ਜਦੋਂ ਇੱਥੇ ਆਪਣੇ ਮੁਕਾਬਲੇ 'ਚੋਂ ਪਹਿਲਾ ਦੂਜਾ ਨੰਬਰ ਲੈ ਕੇ ਜਾਂਦਾ ਨਾ, ਫਿਰ ਉਦੋਂ ਊਂ ਵੀ ਹਿੱਕ ਚੌੜੀ ਹੋ ਜਾਂਦੀ ਆ, ਕਿਉਂਕਿ ਘਰ ਦੇ ਵੀ ਕਹਿੰਦੇ ਆ ਵੀ ਤੂੰ ਟੱਕਰਾਂ ਮਾਰਦਾ, ਉਹਦਾ ਕੋਈ ਮੁੱਲ ਮੁੜਿਆ ਹਨਾ।
ਮੋਹਰਾ ਕੱਟੇ ਚਾਰ ਦੰਦ, ਜੋ ਵੀ ਰਹਿੰਦੇ ਨੇ ਸਰਟੀਫਿਕੇਟਾਂ ਦੇ ਜਲਦੀ ਸਟੇਜ ਤੇ ਪਹੁੰਚੋ ਜੀ। ਜਗਪ੍ਰੀਤ ਸਿੰਘ ਜੀ son of Gagandeep Singh, Gyan Singh son of Mithu Singh, Hardeep Singh son of Mukhtiar Singh ji.
ਆਇਆ ਬਾਈ, ਇੱਥੇ ਆਪਾਂ ਕਰਦੇ।
ਜਦੋਂ ਝੋਟੇ ਰਿੰਗ 'ਚ ਆਏ ਸੀ ਉਦੋਂ ਐਂ ਲੱਗਦਾ ਸੀਗਾ ਵੀ ਹੱਦ ਪੰਦਰਾਂ ਵੀਹ ਮਿੰਟ ਲੱਗ ਜਾਣਗੇ, ਅੱਧਾ ਘੰਟਾ ਲੱਗ ਜੂਗਾ, ਕਿਉਂਕਿ ਦਸ ਬਾਰਾਂ ਝੋਟੇ ਆ ਇਹਦੇ 'ਚੋਂ ਵੀ ਆਪੇ ਟਾਈਮ ਨਾਲ ਹੀ ਨਿਬੇੜਾ ਹੋ ਜੂਗਾ। ਪਰ ਮੁਕਾਬਲਾ ਚੱਲਦੇ ਨੂੰ ਤਕਰੀਬਨ ਘੰਟਾ ਹੋ ਚੁੱਕਿਆ ਅਤੇ ਅਜੇ ਕੋਈ ਪਤਾ ਨਹੀਂ ਗਾ ਵੀ ਕਿੰਨਾ ਟਾਈਮ ਹੋਰ ਲੱਗ ਜਾਣਾ, ਕਿਉਂਕਿ ਕਦੇ ਜੱਜ ਉਹਨੂੰ ਤੋਰਨ ਨੂੰ ਕਹਿ ਦਿੰਦੇ ਆ ਝੋਟੇ ਨੂੰ, ਕਿਤੇ ਕਿਹੜੇ ਝੋਟੇ ਨੂੰ, ਕਿਤੇ ਕਿਹੜੇ ਨੂੰ, ਬਸ ਆਈਂ ਕਿਸੇ ਦੇ ਮੂਹਰੇ ਹੋ ਜਾਂਦੇ, ਕਿਸੇ ਦੇ ਮਗਰ ਹੋ ਜਾਂਦੇ ਆ। ਕੱਲੀ ਕੱਲੀ ਚੀਜ਼ ਨੂੰ ਦੇਖਿਆ ਜਾ ਰਿਹਾ, ਪਰਖਿਆ ਜਾ ਰਿਹਾ। ਆਹ ਵੇਖ ਲਓ ਹੁਣ, ਦੇਖ ਕੇ ਭੁੱਖ ਲਹਿੰਦੀ ਕਿ ਨਹੀਂ। ਜਾਨਵਰ ਸਾਂਭਣੇ ਜ਼ਰੂਰ ਔਖੇ ਆ, ਪਰ ਜਦੋਂ ਰਿੰਗ 'ਚ ਉਤਰਦੇ ਆ ਨਾ ਉਦੋਂ ਟਿਕ ਟਿਕੀ ਲੱਗ ਜਾਂਦੀ ਆ ਦਰਸ਼ਕਾਂ ਦੀ ਇਹਨਾਂ 'ਤੇ, ਅਤੇ ਆਪਦੀ ਵੀ ਰੂਹ ਖੁਸ਼ ਹੁੰਦੀ ਆ। ਸਾਂਭੇ ਦਾ ਮੁੱਲ ਤਾਂ ਰਿੰਗ 'ਚ ਆਉਣ ਨਾਲ ਹੀ ਮੁੜ ਜਾਂਦਾ, ਅਤੇ ਬਾਕੀ ਜਿਹੜਾ ਜਿੱਤ ਕੇ ਜਾਂਦਾ ਫਿਰ ਤਾਂ ਉਹ ਤਾਂ ਸੋਨੇ 'ਤੇ ਸੁਹਾਗਾ।
ਗੱਲ ਤਾਂ ਪਿਆਰ ਦੀ ਆ। ਵੇਖੋ ਬਾਈ ਵੀ ਆਪਦੇ ਜਾਨਵਰ ਨੂੰ ਪਿਆਰ ਕਰ ਰਿਹਾ। ਜਿਨ੍ਹਾਂ ਨੂੰ ਸ਼ੌਂਕ ਆ, ਇਹਨਾਂ ਨਾਲ ਤਿਉ ਪ੍ਰੇਮ ਆ, ਪਿਆਰ ਆ, ਉਹੀ ਇਹਨਾਂ ਨੂੰ ਸਾਂਭ ਸਕਦਾ, ਨਹੀਂ ਤਾਂ ਆਮ ਬੰਦਾ ਇਹਨਾਂ ਨੂੰ ਨਹੀਂ ਸਾਂਭ ਸਕਦਾ। ਆਪਾਂ ਬਹੁਤਿਆਂ ਦੇ ਕਿੱਲਿਆਂ 'ਤੇ ਬੰਨੇ ਦੇਖਦੇ ਹੀ ਆ, ਫਿਟਕੇ ਬਣਾਏ ਪਏ ਹੁੰਦੇ ਆ, ਅਤੇ ਇਹਨਾਂ ਦੇ ਸਰੀਰ ਦੇਖ ਲਓ, ਦੇਖ ਕੇ ਭੁੱਖ ਲਹਿੰਦੀ ਆ, ਕਿਤੇ ਹੱਡ ਦਿਸਦਾ ਕੋਈ। ਇਹ ਗੱਲ ਹੈਗੀ ਆ ਪਿਆਰ ਦੀ ਅਤੇ ਸ਼ੌਂਕ ਦੀ, ਅਤੇ ਜਿਹਨੂੰ ਇਹ ਚੀਜ਼ ਦਾ ਹੈ ਸ਼ੌਂਕ ਪਿਆਰ, ਉਹ ਇਹਨਾਂ ਨੂੰ ਛੱਡ ਨਹੀਂ ਸਕਦਾ ਮਿੱਤਰੋ। ਆਪ ਦੇਖ ਲਓ ਤੁਸੀਂ ਵੀ ਕਿੰਨੇ ਵਧੀਆ ਤੋਂ ਵਧੀਆ ਸਾਹਨ ਜਿਹੜੇ ਉਹ ਤਿਆਰ ਕਰਕੇ ਵੀਰ ਲੈ ਕੇ ਆਏ ਆ। ਸ਼ੌਂਕ ਬਿਨਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਭਰਾਵੋ। ਕਹਿੰਦੇ ਹੁੰਦੇ ਆ ਨਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਜਿਹਨੂੰ ਸ਼ੌਂਕ ਆ ਉਹੀ ਇਹਨਾਂ ਦੀ ਸਾਂਭ ਸੰਭਾਲ ਕਰ ਸਕਦਾ। ਜੱਜ ਸਾਹਿਬਾਨ ਦੇ ਰਹੇ ਆ ਗੇੜੇ। ਜੱਜਾਂ ਨੂੰ ਵੀ ਪਤਾ ਨਹੀਂ ਲੱਗਦਾ ਵੀ ਕਿਹੜੇ ਨੂੰ ਫਸਟ ਕੱਢੀਏ, ਕਿਉਂਕਿ ਸਾਰੇ ਚੜ੍ਹਦੇ ਤੋਂ ਚੜ੍ਹਦੇ ਹੀ ਆ। ਜੱਜ ਵੀ ਦੇਖ ਰਹੇ ਆ ਵੀ ਕਿਹੜਾ ਝੋਟਾ ਫਸਟ ਆਉਣ ਵਾਲਾ, ਕਿਹੜਾ ਸੈਕਿੰਡ ਆਉਣ ਵਾਲਾ। ਕਿਤੇ ਇਹਨਾਂ ਦੋਵਾਂ ਨੂੰ ਤੋਰਤਾ ਵਾ, ਕਿਤੇ ਹੋਰਾਂ ਨੂੰ ਤੋਰ ਦਿੰਦੇ ਆ। ਬਸ ਆਈਂ ਦੇਖੀ ਜਾਂਦੇ, ਅਸੀਂ ਤਾਂ ਆਈਂ ਵੇਖੀ ਜਾਂਦੇ, ਘੰਟਾ ਹੋ ਗਿਆ ਵੀ ਕਿਤੇ ਉਹਨਾਂ ਨੂੰ ਖੜ੍ਹਨ ਨੂੰ ਕਹਿ ਦਿੰਦੇ ਆ, ਕਿਤੇ ਤੋਰਨ ਨੂੰ ਕਹਿ ਦਿੰਦੇ ਆ, ਕਿਤੇ ਮੂਹਰੇ ਹੋ ਜਾਂਦੇ ਆ, ਕਿਤੇ ਮਗਰ ਹੋ ਜਾਂਦੇ ਆ, ਕਿਤੇ ਬੈਠ ਕੇ ਦੇਖਦੇ ਆ, ਕਿਤੇ ਉੱਠ ਕੇ ਦੇਖਦੇ ਆ। ਅਤੇ ਦਰਸ਼ਕ ਵੀਰ ਵੀ ਸਗੋਂ ਵੱਧਦੇ ਜਾ ਰਹੇ ਆ, ਇਹ ਨਹੀਂ ਵੀ ਹਿੱਲਣਗੇ ਇੱਥੋਂ। ਘੰਟੇ ਤੋਂ ਉੱਪਰ ਸਮਾਂ ਹੋ ਚੁੱਕਿਆ ਅਤੇ ਪਰ ਦਰਸ਼ਕਾਂ ਦਾ ਇਕੱਠ ਜਿਹੜਾ ਉਹ ਸਮੇਂ ਦੇ ਹਿਸਾਬ ਨਾਲ ਵੱਧਦਾ ਜਾ ਰਿਹਾ। ਸਾਰਿਆਂ ਨਾਲੋਂ ਜ਼ਿਆਦਾ ਇਕੱਠ ਇਸ ਰਿੰਗ ਦੇ ਵਿੱਚ ਆ ਅਤੇ ਸਾਨ੍ਹਾਂ ਦੇ ਭੇੜ ਹੋ ਰਹੇ ਆ ਇੱਥੇ। ਜਿਵੇਂ ਅਖਾੜਿਆਂ 'ਚ ਮੱਲ ਫਿਰਦੇ ਹੁੰਦੇ ਆ ਨਾ, ਐਂ ਫਿਰਦੇ ਆ। ਤੋਰਾ ਦੇਖੋ ਤੁਸੀਂ ਚੋਬਰ ਦਾ। ਬਾਕਮਾਲ ਜਿਹੜੇ ਇੱਥੇ ਬੁੱਲ ਆਏ ਹੋਏ ਆ, ਅਤੇ ਕਮੈਂਟਰ ਵੀਰ ਵੀ ਵਾਰ-ਵਾਰ ਇਹੀ ਬੇਨਤੀਆਂ ਕਰ ਰਿਹਾ ਵੀ ਇਹਦਾ ਮੱਥਾ ਖੁਰਕ ਕੇ ਖੜਾਉਣ ਦੀ ਕੋਸ਼ਿਸ਼ ਕਰੋ ਇਹਨਾਂ ਨੂੰ। ਇਹਨਾਂ ਦੇ ਅੰਦਰ ਖੁਰਾਕਾਂ ਗਈਆਂ ਵੀਆਂ, ਉਹ ਧੱਕਾ ਮਾਰਦੀਆਂ, ਮੱਲੋ ਮੱਲੀ ਤੁਰਨ ਨੂੰ ਜੀਅ ਕਰਦਾ, ਮੱਥੇ ਖੁਰਕੇ ਤੋਂ ਖੜ੍ਹਦੇ ਆ। ਸਾਂਭ ਸੰਭਾਲ ਹੀ ਦੱਸਦੀ ਆ। ਇੰਨੀ ਸਾਂਭ ਸੰਭਾਲ ਜਿਹੜੀ ਕਰਨੀ ਨਾ, ਉਹ ਸ਼ੌਂਕ ਤੋਂ ਬਿਨਾਂ ਨਹੀਂ ਹੁੰਦੀ, ਅਤੇ ਸ਼ੌਂਕ ਜਿਹਨੂੰ ਇਸ ਚੀਜ਼ ਦਾ ਪੈ ਗਿਆ ਉਹ ਕਦੇ ਛੱਡ ਨਹੀਂ ਸਕਦਾ ਇਹ ਸ਼ੌਂਕ ਨੂੰ। ਉਹਦਾ ਧਿਆਨ ਇਹਨਾਂ ਚੀਜ਼ਾਂ 'ਚ ਹੀ ਰਹੂ, ਕਿਤੇ ਵੀ ਚਲਾ ਜਾਵੇ, ਭਾਵੇਂ ਕਿਸੇ ਬਾਹਰਲੀ ਕੰਟਰੀ 'ਚ ਬੈਠਾ ਹੋਵੇ ਅਤੇ ਭਾਵੇਂ ਇੱਧਰ, ਅਤੇ ਉਹਦਾ ਧਿਆਨ ਇਹਨਾਂ ਚੀਜ਼ਾਂ 'ਚੋਂ ਨਹੀਂ ਨਿਕਲ ਸਕਦਾ। ਜੱਜ ਸਾਹਿਬਾਨ ਰਾਇ ਕਰ ਰਹੇ ਆ ਵੀ ਹੁਣ ਕਿਹੜੇ ਦਾ ਨੰਬਰ ਲਾਇਆ ਜਾਵੇ, ਕਿਉਂਕਿ ਸਾਰੇ ਚੰਗੇ ਤੋਂ ਚੰਗੇ ਹੀ ਆ। ਬੂਰੇ ਝੋਟੇ ਦਾ ਵੀ ਵੇਖੋ ਵੱਖਰਾ ਹੀ ਟੌਰ ਆ ਅਤੇ ਕਾਲੇ ਦਾ ਆਪਦਾ ਵੱਖਰਾ ਟੌਰ ਆ।
ਕਿਉਂਕਿ ਹਰ ਕਿਸੇ ਨੂੰ ਮਹਾਰਾਜ ਨੇ ਕੱਦ ਕਾਠ, ਜੁੱਸਾ ਜਿਵੇਂ ਜਿਵੇਂ ਦਾ ਬਖਸ਼ਿਆ, ਬਸ ਉਹੋ ਜਿਹੀਆਂ ਤਾਰੀਫਾਂ ਲੋਕ ਕਰੀ ਜਾਂਦੇ ਆ ਖੜ੍ਹੇ। ਅਤੇ ਬਹੁਤ ਸੋਹਣੇ ਝੋਟੇ ਆ। ਜੱਜ ਸਾਹਿਬਾਨ ਵੀ ਪੂਰੇ ਵਿਚਾਰ ਵਟਾਂਦਰੇ ਕਰ ਰਹੇ ਆ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਵੇਖਣ ਵਾਲਾ ਕਹਿੰਦਾ ਵੀ ਦੇਸੀ ਜੱਟ ਜੇ ਤੁਰੇ ਫਿਰਦੇ ਆ, ਹਨਾ, ਕਿਉਂਕਿ ਕੁੜਤੇ ਪਜਾਮਿਆਂ 'ਚ ਅਤੇ ਸਾਦੇ ਜਿਹੇ ਸਾਫੇ ਬੰਨ੍ਹ ਕੇ, ਪੱਗਾਂ ਬੰਨ੍ਹ ਕੇ, ਅਤੇ ਪਰ ਰੱਖੀ ਬੈਠੇ ਆ ਸਿਰੇ ਦੀਆਂ ਚੀਜ਼ਾਂ ਹੀ। ਵੇਖਣ ਵਾਲੇ ਨੂੰ ਉਦੋਂ ਪਤਾ ਲੱਗਦਾ ਜਦੋਂ ਕੋਈ ਇਨਾਮ ਜਿੱਤ ਕੇ ਘਰਾਂ ਨੂੰ ਜਾਂਦੇ ਆ। ਪਿੰਡੇ ਵੇਖੋ ਕਿਵੇਂ ਲਿਸ਼ਕਾਂ ਮਾਰਦੇ ਆ, ਪਤਾ ਨਹੀਂ ਕਿੰਨੇ ਕਿੰਨੇ ਲੀਟਰ ਤੇਲ ਹੀ ਖਪਾਤਾ ਇਹਨਾਂ ਨੇ ਝੱਸ ਝੱਸ ਕੇ ਪਿੰਡੇ 'ਤੇ। ਐਵੇਂ ਨਹੀਂ ਚਮਕਦੇ ਪਿੰਡੇ, ਨਾਲੇ ਤੇਲ ਇਹਨਾਂ ਨੂੰ ਚਾਰੇ ਹੋਏ ਆ ਅਤੇ ਨਾਲੇ ਇਹਨਾਂ ਦੇ ਪਿੰਡਿਆਂ 'ਤੇ ਝੱਸੇ ਆ, ਵੇਖੋ ਲਿਸ਼ਕਦੇ। ਆਹ ਵੇਖੋ ਬਾਈ ਹੁਣੀ ਕਿਵੇਂ ਖਿੱਚ ਕੇ ਲਈ ਆਉਂਦੇ ਆ ਝੋਟੇ ਨੂੰ, ਕਿਉਂਕਿ ਆਪਾਂ ਤੁਰਨ ਨਹੀਂ ਗਜਾਉਂਦੇ ਇਹਨਾਂ ਨੂੰ ਕਈ ਵਾਰੀ, ਅਤੇ ਉਹ ਫਿਰ ਉਸ ਹਿਸਾਬ ਨਾਲ ਹੀ ਇੱਥੇ ਤੁਰਦੇ ਆ ਖਿੱਚ ਧੂ ਕੇ ਹੀ। ਅਤੇ ਜੇ ਇਹਨਾਂ ਨੂੰ ਤੁਰਨ ਗਜਾਉਣ 'ਤੇ ਪ੍ਰੈਕਟਿਸ ਕੀਤੀ ਹੋਵੇ ਫਿਰ ਥੋੜ੍ਹਾ ਜਿਹਾ ਸੌਖਾ ਰਹਿੰਦਾ ਵਾ, ਸੌਖੇ ਤੁਰੇ ਫਿਰਦੇ ਆ। ਆਹ ਵੀ ਹੁਣ ਦੋ ਦੋ ਜਣੇ ਖਿੱਚ ਖਿੱਚ ਲਿਆਉਂਦੇ ਆ ਨਾ, ਕਿਉਂਕਿ ਘਰੇ ਘੱਟ ਤੋਰੇ ਹੁੰਦੇ ਆ, ਅਤੇ ਫਿਰ ਉਸ ਹਿਸਾਬ ਨਾਲ ਹੀ ਇਹ ਤੁਰਦੇ ਆ ਇੱਥੇ ਆ ਕੇ। ਅਤੇ ਪਰ ਤੁਰਦੇ ਮੱਲਾਂ ਵਾਲੀ ਤੋਰ ਹੀ ਆ। ਵੇਖੋ ਤੋਰਾ। ਇਹ ਗੁਰੂ ਸਾਹਿਬ ਦੀ ਕਿਰਪਾ ਪੰਜਾਬ 'ਤੇ ਜਿਹੜੀ ਇਹੋ ਜਿਹੀਆਂ ਚੀਜ਼ਾਂ ਪੰਜਾਬੀ ਸਾਂਭੀ ਬੈਠੇ ਆ।
ਇਹ ਬਾਈ ਦੇ ਘਰ ਸੁਨਮ ਵਾਲੀ ਬਸਤੀ, ਇਹਨਾਂ ਦੇ ਘਰੋਂ ਇਹ ਜੰਮਿਆ ਕੱਲਾ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ, ਬਹੁਤ ਮੁਬਾਰਕਾਂ, ਬਹੁਤ ਮੁਬਾਰਕਾਂ।
ਸੱਠ ਹਜ਼ਾਰ ਦਾ ਇਹਨਾਂ ਨੇ ਵੇਚਿਆ। ਮਾੜਾ ਕਰਾਈ ਫੋਟੋ, ਫੋਟੋ ਖਿੱਚ, ਖਿੱਚੀ ਫੋਟੋ ਬਾਈ, ਫੋਨ ਦੇ ਦੇ ਤੇਰਾ।
ਫੋਟੋ ਕਰ ਲਈ ਨਾਲ।
ਇਸ ਝੋਟੇ 'ਤੇ ਕਾਫੀ ਨਿਗਾਹ ਸੀ ਦਰਸ਼ਕਾਂ ਦੀ। ਇਹ ਝੋਟਾ ਵੀ ਫਸਟ ਆ ਗਿਆ। ਬਹੁਤ ਸੋਹਣਾ ਝੋਟਾ ਬਾਈ ਹੁਣਾਂ ਦਾ। ਹਰਿਆਣੇ 'ਚੋਂ ਆਏ ਆ ਬਾਈ ਹੁਣੀ, ਅਤੇ ਇੱਥੇ ਆਏ ਥੋੜ੍ਹਾ ਜਿਹਾ ਟਾਈਮ ਘੱਟ ਮਿਲੂਗਾ। ਆਪਾਂ ਰਿੰਗ ਤੋਂ ਬਾਹਰ ਜਾ ਕੇ ਇਹਨਾਂ ਨਾਲ ਬਾਅਦ 'ਚ ਗੱਲਬਾਤ ਵੀ ਕਰਦੇ ਹਾਂ ਬਾਈ ਹੁਣਾਂ ਨਾਲ ਵੀ ਕਿਹੜੀ ਜਗ੍ਹਾ ਤੋਂ ਆਏ ਆ, ਅਤੇ ਇਹਦੇ ਮਾਂ ਪਿਓ ਬਾਰੇ ਵੀ ਸਾਹਨ ਦੇ ਪੁੱਛਦੇ ਹਾਂ, ਅਤੇ ਹੋਰ ਵੀ ਜਾਣਕਾਰੀ ਜਿੰਨੀ ਕੁ ਆਪਾਂ ਨੂੰ ਮਿਲ ਸਕੀ ਬਾਈ ਹੁਣਾਂ ਤੋਂ ਲਵਾਂਗੇ, ਅਤੇ ਰਿੰਗ ਤੋਂ ਬਾਹਰ ਚੱਲਾਂਗੇ। ਹੁਣ ਤਾਂ ਉਹਨਾਂ ਨੂੰ ਬਾਈ ਹੁਣਾਂ ਨੂੰ ਫੋਟੋਆਂ ਖਿਚਾਉਣ ਵਾਲੇ ਨਹੀਂ ਛੱਡਦੇ, ਕਿਉਂਕਿ ਹਰ ਕਿਸੇ ਨੂੰ ਚਾਅ ਵਾ।
ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਜੀ, ਪਹਿਲੇ ਨੰਬਰ ਤੇ ਆਏ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਜੀ? ਬਾਕੀ ਇਹ ਜਿਹੜਾ ਅਵਾਰਡ ਆਪਾਂ ਬਣਾਏ ਨਾ, ਬਾਅਦ ਦੇ ਵਿੱਚ ਹਨਾ ਸਾਰੇ ਦੇਖ ਰਹੇ ਨੇ, ਅੱਖਾਂ ਇੱਥੇ ਟਿਕੀਆਂ ਹੋਈਆਂ ਨੇ, ਤਾੜੀਆਂ ਲੱਗੀਆਂ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਜੀ?
ਰਿੰਗ ਤੋਂ ਬਾਹਰ ਨੂੰ ਤੁਰ ਪਿਆ ਚੋਬਰ ਜਿੱਤ ਕੇ। ਬਾਈ ਹੁਣੀ ਹੁਣ ਆਪਦੇ ਅੱਡੇ 'ਤੇ ਲੈ ਕੇ ਜਾਣਗੇ ਇਹਨੂੰ। ਅਤੇ ਬਹੁਤ ਸੋਹਣਾ ਸਾਹਨ ਸੀ, ਪਹਿਲਾ ਨੰਬਰ ਇਹਨੇ ਪ੍ਰਾਪਤ ਕਰ ਲਿਆ। ਅਤੇ ਹੁਣ ਆਪਾਂ ਬਾਈ ਹੁਣਾਂ ਦੇ ਕੋਲ ਹੀ ਚੱਲਾਂਗੇ, ਉੱਥੇ ਕਰਦੇ ਹਾਂ ਗੱਲਬਾਤ, ਬਾਈ ਹੁਣਾਂ ਤੋਂ ਪੁੱਛਦੇ ਹਾਂ ਵੀ ਕਿਹੜੀ ਜਗ੍ਹਾ ਤੋਂ ਆਏ ਆ। ਵੇਖੋ ਦਰਸ਼ਕ ਵੀ ਨਾਲ ਨਾਲ ਤੁਰੇ ਆਉਂਦੇ ਆ ਸਾਹਨ ਦੇ।
ਮਿਹਨਤ ਕੀਤੀ ਦਾ ਫਲ ਬਾਈ ਹੁਣਾਂ ਨੂੰ ਮਾਲਕ ਨੇ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਵਧਾਈਆਂ।
ਕਿੰਨਵੇਂ ਨੰਬਰ ਤੇ ਆ ਗਿਆ ਆਪਣਾ?
ਇਹ ਫਸਟ ਆ ਗਿਆ ਜੀ।
ਫਸਟ ਆ ਗਿਆ ਜੀ।
ਚੈਂਪੀਅਨ ਬਣ ਗਿਆ।
ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ ਵਧਾਈਆਂ।
ਕਿਹੜੀ ਜਗ੍ਹਾ ਤੋਂ ਬਾਈ ਹੁਣੀ ਲੈ ਕੇ ਆਏ?
ਇਹ ਨਾ ਰਸੀਦਾਂ ਪਿੰਡ ਆ ਜੀ।
ਹਾਂਜੀ।
ਆ ਜੀਂਦ ਜ਼ਿਲ੍ਹਾ ਜੀ।
ਠੀਕ ਹੈ ਜੀ।
ਗੁਰਦੁਆਰਾ ਧਮਤਾਨ ਸਾਹਿਬ ਕੋਲ ਪਿੰਡ ਰਸੀਦਾਂ ਜੀ।
ਅੱਛਾ, ਰਸੀਦਾਂ।
ਹਾਂਜੀ, ਰਸੀਦਾਂ।
ਧਮਤਾਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਹਰਿਆਣੇ ਦੇ ਵਿੱਚ ਹੈ ਨਾ?
ਗੁਰੂ ਤੇਗ ਬਹਾਦਰ ਸਾਹਿਬ ਦਾ। ਹਾਂਜੀ ਹਾਂਜੀ।
ਹਾਂ।
ਉਹ ਇਤਿਹਾਸਿਕ ਸਾਲ ਆਪਣਾ ਨਾਂ ਲੈਣਾ ਬਣਦਾ ਜੀ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਇਹਦੇ ਕਿਹੜੇ ਸਾਨ ਦਾ ਬੱਚਾ ਵਾ?
ਇਹ ਕੰਡੇ ਵਾਲੇ ਦਾ ਜੀ।
ਕੰਡੇ ਵਾਲੇ ਦਾ।
ਹਾਂਜੀ ਹਾਂਜੀ।
ਤੇ ਮਾਂ?
ਮਾਂ ਸੁਨਮਾ ਵਾਲੀ ਬਸਤੀ ਸੂਰਜ ਦੀ ਆ, ਚੈਂਪੀਅਨ ਬਣਦੀ ਰਹੀ ਆ ਉਹ।
ਸਹੀ ਹੈ ਜੀ।
ਹਾਂਜੀ।
ਤੇ ਪਹਿਲਾਂ ਵੀ ਇਹਨੂੰ ਕਿਸੇ ਮੁਕਾਬਲੇ 'ਚ ਪਾਇਆ ਆਪਾਂ ਜਾਂ ਕਿਵੇਂ ਆ?
ਨਹੀਂ ਜੀ, ਪਹਿਲੋਂ ਦਰਸ਼ਨ ਬਾਈ ਨੇ ਚਾਰ ਪੰਜ ਵਾਰੀ ਜਿਤਾਏ ਇਹਨੂੰ। ਪਿਛਲੇ ਸਾਲ ਇੱਥੋਂ ਵੀ ਸੈਕੰਡ ਸੀਗਾ।
ਸਹੀ ਹੈ ਜੀ।
ਐਤਕੀ ਵੱਧ ਤਿਆਰੀ ਸੀਗੀ ਉਹਦੇ ਨਾਲੋਂ ਵੀ ਚਲੋ।
ਹਾਂਜੀ ਹਾਂਜੀ।
ਤੇ ਐਤਕੀ ਇਹ ਫਸਟ ਆ ਗਿਆ।
ਬਿਲਕੁਲ ਜੀ।
ਮਤਲੋਡੇ ਹਰਿਆਣੇ ਚੋਂ ਫਸਟ ਆਇਆ ਜੀ ਇਹ। ਬਰੀਡ ਚੈਂਪੀਅਨ ਵੀ ਬਣਿਆ ਉੱਥੇ, ਦੋ ਖਿਤਾਬ ਸੀਗੇ।
ਹਾਂਜੀ।
ਤੇ ਮੇਲਾ ਚੈਂਪੀਅਨ ਵੀ ਬਣਿਆ ਉੱਥੋਂ, ਦੋ ਖਿਤਾਬ ਸੀਗੇ।
ਅੱਛਾ, ਅੱਛਾ, ਅੱਛਾ। ਫੇਰ ਤਾਂ ਬਹੁਤ ਬਹੁਤ ਵਧਾਈਆਂ।
ਹਾਂਜੀ ਹਾਂਜੀ।
ਉਹ ਪਹਿਲਾਂ ਵੀ ਮੁਕਾਬਲੇ ਜਿੱਤ ਹੋਰ ਇਹਦੀ ਕੋਈ ਖਾਸੀਅਤ ਜਿਹੜੀ ਤੁਹਾਨੂੰ ਲੱਗਦੀ ਆ ਬਹੁਤ ਵਧੀਆ ਇਹਦੀ ਗੱਲ?
ਹਾਂਜੀ, ਪਹਿਲਾਂ ਹੀ ਮੁਕਾਬਲੇ। ਬੱਚੇ ਬਹੁਤ ਬਿਊਟੀ ਚਾਹੁੰਦੇ ਆ। ਇੱਥੇ ਬਾਈ ਖੜਾ ਮਿੱਡੂ ਮਾਨ ਵਾਲਾ ਸਰਪੰਚ ਬਾਈ, ਉਹਦੀ ਝੋਟੀ ਦੇਖ ਕੇ ਆਓ।
ਅੱਛਾ ਜੀ।
ਦਰਸ਼ਨੀ ਆ ਤੇ ਪੰਜ ਚਾਰ ਮੇਲੇ ਉਹ ਫਸਟ ਹੀ ਰਹੀ ਆ, ਆਲ ਟਾਈਮ ਚੈਂਪੀਅਨ ਆ ਉਹ ਝੋਟੀ।
ਇਹਦੀ ਸਹੀ ਆ।
ਬਿਊਟੀ ਦੇ ਵਿੱਚ ਆਉਂਦੀ ਆ ਜੀ। ਦੁੱਧ 'ਚ ਵੀ ਤੇ ਵੈਸੇ ਬਿਊਟੀ 'ਚ ਵੀ ਬੱਚੇ ਆਉਂਦੇ ਆ।
ਅੱਛਾ।
ਮੇਲੇ 'ਚ ਆਏ ਅਸੀਂ, ਬੱਚੇ ਚੈਂਪੀਅਨ ਵੀ ਬਣ ਕੇ ਗਏ ਆ, ਵੇਖਿਆ ਲੋਕਾਂ ਨੇ।
ਸਹੀ ਹੈ ਜੀ।
ਹਾਂਜੀ ਹਾਂਜੀ।
ਬਹੁਤ ਬਹੁਤ ਵਧਾਈਆਂ ਬਾਈ ਜੀ।
ਤੁਹਾਨੂੰ ਵੀ ਵਧਾਈਆਂ ਜੀ ਵੀਰੇ।
ਧੰਨਵਾਦ ਤੁਹਾਡਾ।
ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।